ਹੱਥਾਂ ਵਿੱਚ ਗੁਲਦਸਤਾ ਚੁੱਕੀ ਖੜਾ ਜੋ ਨਜ਼ਰ ਆ ਰਿਹਾ, ਇਹ ਕੋਈ ਆਮ ਬੰਦਾ ਨਹੀਂ ਬਲਕਿ ਮਸ਼ਹੂਰ ਸਮਾਜ ਸੇਵੀ ਟੀਟੂ ਬਾਣੀਆ ਹੈ, ਜੋ ਕਿ ਸਮੇਂ-ਸਮੇਂ ਸਿਰ ਅਨੋਖੇ ਢੰਗਾਂ ਦੇ ਨਾਲ ਸਰਕਾਰਾਂ ਅਤੇ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦਾ ਰਹਿੰਦਾ ਹੈ। ਇਸੇ ਤਰ੍ਹਾਂ ਹੀ ਅੱਜ ਟੀਟੂ ਬਾਣੀਆ ਲੁਧਿਆਣਾ ਨਗਰ ਨਿਗਮ ਦਫ਼ਤਰ ਵਿਖੇ ਪਹੁੰਚਿਆ ਹੈ, ਜਿੱਥੇ ਸਭ ਤੋਂ ਪਹਿਲਾਂ ਆਉਣ ਸਾਰ ਹੀ ਕਰਮਚਾਰੀਆਂ ਨੂੰ ਖਰੀਆਂ ਖਰੀਆਂ ਸੁਣਾ ਦਿੱਤੀਆਂ ਤੇ ਅੱਗੇ ਫਿਰ ਜੋ ਕਮਿਸ਼ਨਰ ਦਫ਼ਤਰ ਵਿੱਚ ਕੀਤਾ ਉਹ ਦੇਖੋ।
ਹਾਂਜੀ, ਨਮਸਕਾਰ। ਪਹਿਲੀ ਗੱਲ ਤਾਂ ਨਾ ਚੰਗੇ ਅਫਸਰਾਂ ਦੀ ਮੈਂ ਇੱਜ਼ਤ ਕਰਦਾ ਹਾਂ, ਜਿਹੜੇ ਚੰਗੇ ਨੇ, ਉਹਨਾਂ ਨੂੰ ਸਲੂਕ ਕੋਈ ਪੰਜਾਂ ਉਂਗਲਾਂ ਬਰਾਬਰ ਨਹੀਂ ਹੁੰਦੀ ਆ।
ਹਾਂਜੀ ਸਰ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੱਥੇ ਘਪਲਾ ਹੋਇਆ ਸੀ, ਮੰਨੇ ਵੀ ਸੀਗੇ, ਇੱਥੇ ਘਪਲਾ ਹੋਇਆ ਸੀ, ਮੰਨੇ ਵੀ ਸੀ।
ਕਿਹੜਾ ਜੀ?
ਇੱਕ ਨਵੀਂ ਨਵੀਂ ਖੋਜ ਕੱਢੀ ਸੀਗੀ, ਲੋਕਾਂ ਦੇ ਖਾਤੇ ਪੈਸੇ ਪਾਈ ਜਾਂਦੇ ਉਹ।
ਅੱਛਾ ਜੀ।
ਤੇ ਅਸੀਂ ਸੋਚਿਆ ਵੀ ਇੱਦਾਂ ਦੀ ਸਕੀਮ ਕੱਢੋਗੇ ਤਾਂ ਸਾਡੇ ਵੀ ਖਾਤੇ 'ਚ ਵੀ ਪਾ ਦੇ, ਸਾਡਾ ਵੀ ਢਿੱਡ ਭਰ ਜੂਗਾ।
ਕਮਿਸ਼ਨਰ ਸਾਹਿਬ ਤਾਂ ਲੱਭਿਆ ਜੀ ਉਹ।
ਆਹ ਲੱਭਿਆ ਉਹੀ ਆਏ ਤਾਂ ਜੀ ਪ੍ਰਸ਼ੰਸਾ ਕਰਨਾ ਹੈ ਚੰਗੇ ਬੰਦੇ।
ਕਮਿਸ਼ਨਰ ਸਾਹਿਬ ਤਾਂ ਲੱਭਿਆ ਨਾ। ਅੱਛਾ ਅੱਛਾ।
ਤੁਸੀਂ ਗੱਲ ਸੁਣੋ, ਹੁਣ ਜਿਨ੍ਹਾਂ ਨੇ ਕੀਤਾ ਵਾ, ਜਿਨ੍ਹਾਂ ਬਵੰਜਾ ਖਾਤੇ ਦੇ ਵਿੱਚ ਪੈਸੇ ਗਏ ਸੀਗੇ, ਉਹਨਾਂ ਦਾ ਤਾਂ ਪਰਚਾ ਕੱਟਣ ਦਾ ਫਰਜ਼ ਬਣਦਾ ਨਾ, ਕਾਰਵਾਈ ਕਰੂਗਾ। ਨਹੀਂ ਮੈਂ ਤਾਂ ਸੁਣਦਾ ਨਹੀਂ ਰਾਤ ਨੂੰ ਪੰਜਾਬ ਬਚਾਉਣਾ ਵਾ, bhagwant maan ਨੇ ਕਰਜ਼ੇ ਲੈਂਦਾ ਵਾ ਪੰਜਾਬ ਨੂੰ ਚਲਾਉਣ ਵਾਸਤੇ। ਆਪਾਂ ਕੀ ਕਰਦੇ ਆ, ਪਹਿਲਾਂ ਘਪਲੇ ਦੇਖੇ ਸੀਗੇ, ਪੁਲਾਂ ਦੇ ਹੋ ਗਏ, ਗ੍ਰਾਂਟਾਂ ਦੇ ਵਿੱਚ ਹੋ ਗਏ, ਹੋਰਾਂ ਦੇ ਹੋ ਗਏ। ਦੇਖੋ ਨਾ ਯਾਰ ਲੁੱਟੋ ਲੋਕਾਂ ਨੂੰ ਯਾਰ। ਆਪਾਂ ਰੱਬ ਮੇਰੇ ਕੋਲ ਜੇਬ ਦਸ ਰੁਪਏ ਨਹੀਂ, ਰੋਟੀ ਵਧੀਆ ਮਾਲਕ ਚਲਾਊਗਾ। ਨਾ ਲੁੱਟੋ ਯਾਰ। ਲੋਕੀ ਕੈਨੇਡਾ ਦੇ ਵਿੱਚ ਜਾ ਰਹੇ ਆ, ਲੱਖਾਂ ਰੁਪਏ ਤਨਖਾਹ ਵਾ, ਰੇਹੜੀ ਫੜੀ ਵਾਲਿਆਂ ਨੂੰ ਆਪਾਂ ਸ਼ਿਕਾਇਤਾਂ ਲਾ ਲੈ ਕੇ ਆਪਾਂ ਤੰਗ ਪਰੇਸ਼ਾਨ ਕਰਦੇ ਆ, ਉਹਨਾਂ ਦੇ ਭਾਂਡੇ ਚੁੱਕ ਕੇ ਲੈ ਕੇ ਆਉਂਦੇ ਆ। ਨਾ ਕਰੋ ਯਾਰ ਇੱਦਾਂ ਦਾ ਕੰਮ। ਕਮਿਸ਼ਨਰ ਸਾਹਿਬ ਨੂੰ ਕਹਦੇ ਨਾ ਕਰੋ।
ਮੈਂ ਕਹਿ ਰਿਹਾ ਕਮਿਸ਼ਨਰ ਸਾਹਿਬ,
ਹਾਂ, ਗੁਲਦਸਤਾ ਲੈ ਲਓਗੇ ਤੁਸੀਂ ਉਹਨਾਂ ਦਾ?
ਜੇ ਜੇ ਤੁਸੀਂ ਕਮਿਸ਼ਨਰ ਸਾਹਿਬ ਤੋਂ ਤਾਂ ਲੈ ਲਾਂਗੇ, ਮੈਂ ਸਾਹਿਬ ਨੂੰ ਦੇ ਦਾਂਗਾ।
ਲਓ ਜੀ, ਆ ਲਓ, ਆ ਲਓ, ਸਾਹਿਬ ਨੂੰ ਦੇ ਦਿਓ।
ਸਾਹਿਬ ਨੂੰ ਦੇ ਦਾਂਗੇ ਸਾਹਿਬ ਨੂੰ।
ਉਹਨਾਂ ਨੂੰ ਆਹ ਗੱਲ ਆਖਣੀ ਆ ਵੀ ਭ੍ਰਿਸ਼ਟਾਚਾਰ ਨਾ ਕਰੋ, ਉਹਨਾਂ ਬੰਦਿਆਂ ਤੇ ਕਾਰਵਾਈ ਕਰੋ ਜਿਨ੍ਹਾਂ ਨੇ ਨਾ ਆਹ ਕੰਮ ਕੀਤੇ ਹੋਏ ਹੈਗਾ। ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਗਮ ਅੱਜ ਆਉਣਾ ਪੈ ਗਿਆ ਕਿਉਂਕਿ ਇਹਨਾਂ ਨੇ ਨਵੀਂ ਖੋਜ ਕੱਢੀ ਆ ਭ੍ਰਿਸ਼ਟਾਚਾਰ ਦੀ। ਦੂਜੇ ਦੇ ਖਾਤਿਆਂ ਵਿੱਚ ਪੈਸੇ ਪਾਓ ਤੇ ਪੈਸੇ ਕਮਾਓ ਤੇ ਕਮਿਸ਼ਨ ਲਓ। ਤੇ ਟੀਟੂ ਬਾਣੀਆ ਇਹਨਾਂ ਨੂੰ ਬੇਨਤੀ ਕਰਦਾ ਮੈਂ, ਇੱਦਾਂ ਦੀ ਸਕੀਮ ਜਦੋਂ ਦੁਬਾਰਾ ਕੱਢੋਗੇ, ਆ ਮੈਂ ਚੈੱਕ ਬੁੱਕ ਲੈ ਕੇ ਆਇਆ ਵਾਂ, ਮੇਰਾ ਨਾਮ ਵੀ ਵਿੱਚ ਪਾ ਦਿਓ ਗੁਰਾ। ਹੁਣ ਨਵੀਂ ਸਕੀਮ ਜਦੋਂ ਬੰਦਾ ਕੱਢਦਾ ਵਾ, ਨਵੀਆਂ ਖੋਜਾਂ ਜਦੋਂ ਬੰਦਾ ਕਰਦਾ ਵਾ, ਤਾਂ ਸਾਨੂੰ ਕੀ ਕਰਨਾ ਚਾਹੀਦਾ ਵਾ? ਸਾਨੂੰ ਚਾਹੀਦਾ ਵੀ ਉਹਨਾਂ ਨੂੰ ਗੁਲਦਸਤੇ ਦਿਓ। ਅੱਜ ਮੈਂ ਗੁਲਦਸਤਾ ਉਹਨਾਂ ਵਾਸਤੇ ਲੈ ਕੇ ਆਇਆ ਵਾਂ ਵੀ ਘਪਲੇ ਵੱਡੇ ਵੱਡੇ ਦੇਖੇ ਮੈਂ, ਆਹ ਬਿਲਡਿੰਗਾਂ ਬਣਾਉਣ ਦੇ ਵਿੱਚ ਘਪਲੇ ਕਰਦੇ ਆ, ਗ੍ਰਾਂਟਾਂ ਆਈਆਂ ਉਹਨਾਂ 'ਚ ਘਪਲੇ ਕਰਕੇ, ਸੜਕਾਂ ਬਣਾਉਣ 'ਚ ਘਪਲੇ ਕਰਕੇ, ਆਹ ਰੇਹੜੀ ਵਾਲਿਆਂ ਤੋਂ ਫੜੀਆਂ ਵਾਲਿਆਂ ਤੋਂ ਪੈਸੇ ਲਈ ਜਾਂਦੇ ਆ ਵਿਚਾਰਿਆਂ ਤੋਂ ਕਰਾ, ਤੇ ਰੱਜੇ ਨਹੀਂ ਹਜੇ ਵੀ ਕਰਾ। ਹੁਣ ਇਹਨੇ ਨਵੀਂ ਖੋਜ ਕ- ਕਰਤੀ ਆ ਤੇ ਟੀਟੂ ਬਾਣੀਆ ਆਹ ਗੱਲ ਕਹਿੰਦਾ ਵਾ ਵੀ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਇੱਥੇ ਚੰਗੇ ਅਫਸਰ ਵੀ ਹੈਗੇ ਆ ਜਿਨ੍ਹਾਂ ਨੂੰ ਅਸੀਂ ਸਲੂਟ ਕਰਦੇ ਆ, ਮਾੜੇ ਵੀ ਹੈਗੇ ਆ। ਮੈਂ ਤਾਂ ਇੱਕ ਬੇਨਤੀ ਹੋਰ ਕਰਦਾ ਵਾਂ ਵੀ ਤੁ- ਤੁਹਾਡੀ ਲੱਖਾਂ ਰੁਪਏ ਤਨਖਾਹ ਵਾ, ਤੁਸੀਂ ਭ੍ਰਿਸ਼ਟਾਚਾਰ ਫੇਰ ਨਹੀਂ ਛੱਡਦੇ ਕਰਾ। ਤੁਸੀਂ ਭ੍ਰਿਸ਼ਟਾਚਾਰ ਕਰਕੇ ਆਪਦੇ ਬੱਚਿਆਂ ਨੂੰ ਵੱਡੇ ਸਕੂਲਾਂ ਦੇ ਵਿੱਚ ਪਾ ਲਓਗੇ ਕਰਾ, ਉਹਨਾਂ ਨੂੰ ਕੇਲੇ ਖਵਾ ਲਓਗੇ ਕਰਾ, ਉਹਨਾਂ ਨੂੰ ਬਰਫੀਆਂ ਖਵਾ ਦੋਗੇ, ਉਹਨਾਂ ਨੂੰ ਕਾਰਾਂ ਲੈ ਦੋਗੇ, ਪਰ ਖੁਸ਼ੀ ਨਹੀਂ ਮਿਲਣੀ ਤੁਹਾਡੇ, ਤੁਹਾਨੂੰ ਖੁਸ਼ੀ ਨਹੀਂ ਮਿਲਣੀ ਕੋਈ ਕਰਾ। ਅਸੀਂ ਲੋਕ, ਆਮ ਲੋਕ ਪੰਜੀ ਪੰਜੀ ਪਿੱਛੇ ਮਰ ਰਹੇ ਅਸੀਂ ਕਰਾ। ਅਸੀਂ ਸਾਡੇ ਆ ਪੰਜਾਬ ਦਿਨੋਂ ਦਿਨ ਕਰਜ਼ 'ਚ ਡੁੱਬ ਰਿਹਾ ਵਾ, ਸਰਕਾਰਾਂ ਨੂੰ ਕਬਜ਼ੇ ਲੈਣੇ ਪ- ਅ, ਕਰਜ਼ੇ ਲੈਣੇ ਪੈਂਦੇ ਆ। ਤੇ ਸਾਡੇ ਜਿਹੜੇ ਆਹ ਜੌਨ ਡੀਰ ਦੇ ਨਵੀਆਂ ਨਵੀਆਂ ਖੋਜਾਂ ਕਰਦੇ ਨੇ। ਤੇ ਦੋ ਸਾਲ ਹੋ ਗਏ, ਮੈਨੂੰ ਨਾ ਇੱਕ ਪੱਤਰਕਾਰ ਵੀਰ ਮਿਲਿਆ, ਮੈਨੂੰ ਕਹਿੰਦਾ ਪ੍ਰੈਸ ਨੋਟ ਲੈ ਕੇ ਆਇਆ ਵਾਂ।
ਵੀ ਅੱਜ ਧਰਨਾ ਲਾਉਣ ਆਇਆ ਵਾਂ। ਮੈਂ ਕਿਹਾ ਪ੍ਰੈਸ ਨੋਟ ਐਡਾ ਵੱਡਾ ਘਪਲਾ ਕੀਤਾ ਹੋਇਆ ਵਾ, ਪ੍ਰੈਸ ਨੋਟ ਬਣਾਉਣ ਲੱਗੇ ਤਾਂ ਡੇਢ ਸਾਲ ਲੱਗ ਜੂਗਾ ਅਗਰਾ, ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿੰਨੇ ਦਾ ਵਾ। ਕੋਈ ਇੱਕ ਸੱਠ ਕਹੀ ਜਾਂਦਾ ਕਰੋੜ, ਕੋਈ ਚਾਰ ਕਹਿੰਦਾ ਵਾ। ਮੈਂ ਤਾਂ ਬੇਨਤੀ ਕਰਦਾ ਵਾਂ, ਇਹਨਾਂ ਦੇ ਸਾਰੇ ਕੰਮਾਂ ਦੀ bhagwant maan ਜੀ ਜਾਂਚ ਹੋਣੀ ਚਾਹੀਦੀ ਹੈ। ਆਹ ਸਾਡੇ ਲੋਕਾਂ ਦਾ ਪੈਸਾ ਵਾ।
ਮੇਰਾ ਨਾਮ ਦੀਪਕ ਗੋਇਲ ਹੈ।
ਕਿਹਨਾਂ ਦੇ ਪੀਓ ਤੁਸੀਂ?
ਕਮਿਸ਼ਨਰ ਸਾਹਿਬ ਦੇ।
ਕਮਿਸ਼ਨਰ ਦਾ। ਤੁਹਾਨੂੰ ਬੁੱਕਾ ਦਿੱਤਾ ਗਿਆ ਅੱਜ ਸਮਾਜ ਸੇਵੀ ਟੀਟੂ ਬਾਣੀਆਂ ਵੱਲੋਂ, ਕੀ ਕਿਹਾ ਗਿਆ?
ਵਧੀਆ ਚੀਜ਼ ਹੈ ਜੀ। ਹੁਣ ਕਮਿਸ਼ਨਰ ਸਾਹਿਬ ਦਾ ਫਰਾਡ ਫੜਿਆ ਜੀ ਉਹਨਾਂ ਦਾ, ਕਮਿਸ਼ਨਰ ਸਾਹਿਬ ਨੂੰ ਨੌਲੇਜ ਚ ਲਿਆ ਦਾਂਗੇ ਜੀ।
ਹੂੰ
ਆਏ ਸੀ ਬਸ, ਬਾਕੀ
ਹੂੰ ਕੌਣ ਕੀ ਕਹਿ ਕੇ ਗਈ ਗਏ ਆ?
ਉਹ ਤੁਹਾਡੇ ਸਾਹਮਣੇ ਕਹੀ ਗਈ ਹੈ ਜੀ।
ਆਓ, ਕੀ ਕਿਹਾ ਕੀ ਹੈ ਜੀ ਮਾੜਾ ਜਿਹਾ?
ਉਹ ਤਾਂ ਕਹਿੰਦੇ ਵੀ ਫਰਾਡ ਫੜੋ ਬਸ, ਬਸ ਫਰਾਡ ਫੜ ਲਿਆ ਜੀ ਅਸੀਂ।
ਹੂੰ ਹੂੰ
ਹੋਰ ਵੀ ਕਮਿਸ਼ਨਰ ਸਾਹਿਬ ਚੈੱਕ ਕਰਵਾਉਣਗੇ ਸਾਰਾ ਕੁਝ।
ਹੂੰ ਤੇ ਆਹ ਇੱਕ ਬੁੱਕਾ ਦੇ ਕੇ ਗਏ, ਕਾਹਦੇ ਲਈ ਦੇ ਕੇ ਗਏ ਨੇ?
ਚਲੋ ਹੁਣ ਕੀ ਕਰਨਾ, ਉਹਨਾਂ ਨੇ ਬੁੱਕਾ ਦੇ ਗਏ ਬਸ। ਕਮਿਸ਼ਨਰ ਸਾਹਿਬ ਨੂੰ ਦੇਣ ਨੂੰ ਕਿਹਾ, ਦੇ ਦਾਂਗੇ, ਕਮਿਸ਼ਨਰ ਸਾਹਿਬ ਨੂੰ ਦੇ ਦਾਂਗੇ, ਦੇ ਦਾਂਗੇ।
ਠੀਕ, ਇੱਕ ਚੈੱਕ ਬੁੱਕ ਵੀ ਲੈ ਕੇ ਆਏ ਸੀ ਨਾਲ।
ਚੈੱਕ ਬੁੱਕ ਤਾਂ ਨਹੀਂ ਦਿੱਤੀ ਜੀ, ਚੈੱਕ ਬੁੱਕ ਲੈ ਕੇ ਵਾਪਸ।
ਅੱਛਾ, ਉਹ ਕਾਹਦੇ ਲਈ ਲਿਆਏ ਸੀ ਵੈਸੇ?
ਉਹ ਕਹਿੰਦੇ ਸਾਨੂੰ ਵੀ ਦੇ ਦਿਓ ਜੀ ਪੈਸੇ। ਉਹ ਇਹ ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਕਮਿਸ਼ਨਰ ਸਾਹਿਬ ਜਾਣ ਤੇ ਸੀਪੀ ਸਾਹਿਬ ਨੂੰ ਲਿਖਤੀ ਚਿੱਠੀ ਆਪੇ ਚੈੱਕ ਕਰਨਗੇ, ਉਹਨਾਂ ਦੀ ਐਫ ਆਈ ਆਰ ਦਰਜ ਕਰਾਉਣਗੇ, ਕਰਵਾਉਣ ਦੀ ਲਿਖਤੀ।
ਹੂੰ ਹੂੰ ਠੀਕ।
ਦੀਪਕ ਗੋਇਲ ਹੋਰਾਂ ਦਾ ਕਹਿਣਾ ਹੈ ਕਿ ਗੁਲਦਸਤਾ ਕਮਿਸ਼ਨਰ ਸਾਹਿਬ ਨੂੰ ਸੌਂਪ ਦਿੱਤਾ ਜਾਵੇਗਾ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਅਧਿਕਾਰੀਆਂ ਤੇ ਕਰਮਚਾਰੀਆਂ ਦੇ ਖਿਲਾਫ ਕਾਰਵਾਈ ਦੀ ਗੱਲ ਕਹੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।